ਕੁਝ ਸਮਾਂ ਪਹਿਲਾਂ ਮੇਰੀ ਇੱਕ ਫਰੈਂਡ ਨੇ ਮੈਨੂੰ ਪੁੱਛਿਆ, "ਅਮਨ, ਤੂੰ ਆਪਣੇ ਬੱਚਿਆਂ ਨੂੰ ਕਿੰਨਾ ਕੁ ਪਿਆਰ ਕਰਦੀ ਹੈ, ਉਹਨਾਂ ਲਈ ਕੀ ਕਰ ਸਕਦੀ ਹੈ?" ਮੈਂ ਕਿਹਾ, ਮੈਂ ਆਪਣੇ ਬੱਚਿਆਂ ਲਈ ਸਾਰਾ ਕੁਝ ਕਰ ਸਕਦੀ ਹਾਂ, ਬਟ ਉਹਨਾਂ ਲਈ ਮਰ ਨਹੀਂ ਸਕਦੀ। ਤਾਂ ਮੇਰੀ ਗੱਲ ਸੁਣ ਕੇ ਥੋੜ੍ਹਾ ਜਿਹਾ ਹੈਰਾਨ ਹੋਈ। ਕਹਿੰਦੀ ਵੀ ਲੋਕੀ ਕਹਿੰਦੇ ਹੈ ਵੀ ਅਸੀਂ ਆਪਣੇ ਬੱਚਿਆਂ ਲਈ ਜਾਨ ਵੀ ਦੇ ਸਕਦੇ ਹਾਂ, ਮਰ ਵੀ ਸਕਦੇ ਹਾਂ, ਤੇ ਤੂੰ ਦੁਨੀਆ ਤੋਂ ਉਲਟੀ ਚੱਲਦੀ ਹੈ ਤੇ ਤੂੰ ਕਹਿੰਦੀ ਮੈਂ ਮਰ ਨਹੀਂ ਸਕਦੀ ਬੱਚਿਆਂ ਲਈ। ਮੈਂ ਉਹਨੂੰ ਫਿਰ ਇੱਕ ਗੱਲ ਸਮਝਾਈ, ਮੈਂ ਕਿਹਾ ਦੇਖ, ਜੇ ਮੈਂ ਮਰ ਹੀ ਗਈ ਤਾਂ ਮੇਰੇ ਬੱਚਿਆਂ ਦਾ ਕਰੂਗਾ ਕੌਣ, ਉਹਨਾਂ ਨੂੰ ਪਾਲੂਗਾ ਕੌਣ, ਪੜ੍ਹਾਊਗਾ ਕੌਣ? ਤਾਂ ਇਹ ਗੱਲ ਸੁਣ ਕੇ ਉਹ ਥੋੜ੍ਹੀ ਸੋਚਾਂ 'ਚ ਪੈ ਗਈ। ਤਾਂ ਮੈਂ ਉਹਨੂੰ ਸਮਝਾਇਆ ਕਿ ਮਰ ਕੇ ਕਦੀ ਵੀ ਕੋਈ ਜੰਗ ਨਹੀਂ ਜਿੱਤੀ ਜਾਂਦੀ। ਜੇ ਤੁਸੀਂ ਆਪਣੀ ਫੈਮਿਲੀ ਨਾਲ ਪਿਆਰ ਕਰਦੇ ਹੋ, ਉਹਨਾਂ ਦਾ ਫਿਊਚਰ ਵਧੀਆ ਬਣਾਉਣਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਆਪਣੀ ਕੇਅਰ ਕਰੋ, ਆਪਣੇ ਆਪ ਨੂੰ ਪਿਆਰ ਕਰੋ, ਤਾਂ ਹੀ ਤੁਸੀਂ ਉਹਨਾਂ ਦਾ ਕੁਝ ਕਰ ਸਕੋਗੇ, ਤਾਂ ਹੀ ਉਹਨਾਂ ਲਈ ਜਿਹੜੇ ਤੁਸੀਂ ਸੁਪਨੇ ਸਜਾਏ ਹੋਏ ਹੈ ਉਹਨਾਂ ਨੂੰ ਪੂਰੇ ਕਰ ਸਕੋਗੇ। ਤਾਂ ਆਪਣੇ ਆਪ ਨੂੰ ਪਿਆਰ ਕਰੋ। ਥੋੜ੍ਹੀ ਗਹਿਰਾਈ ਵਾਲੀ ਗੱਲ ਹੈ, ਸੋਚ ਕੇ ਦੇਖਿਓ।